ਪੰਜਾਬ ਬੀਜੇਪੀ ਦੀ ਜਿਹੜੀਆਂ ਸਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਅਕਾਊਂਟਸ ਨੇ, ਉੱਥੋਂ ਦੋ ਲਾਈਨਾਂ ਦਾ ਇੱਕ ਮੈਸੇਜ ਉਹਨਾਂ ਨੇ ਪਾਇਆ। ਮੈਸੇਜ ਇਹ ਪਾਇਆ ਕਿ ਕਾਂਗਰਸ ਸਰਕਾਰ ਵੱਲੋਂ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੇ ਸਮੂਹ ਸ਼ਹੀਦਾਂ ਨੂੰ ਪ੍ਰਣਾਮ। ਇਹ ਹਮਲੇ ਤੋਂ 41 ਸਾਲ ਬਾਅਦ ਬੀਜੇਪੀ ਇਹ ਕਹਿ ਰਹੀ, ਜਿਹੜੀ ਬੀਜੇਪੀ ਅਜੇ ਹੁਣ 10 ਸਾਲ ਪਹਿਲਾਂ ਤੱਕ ਕਿਤਾਬਾਂ ਲਿਖ ਕੇ ਇਹ ਕਹਿੰਦੀ ਸੀਗੀ ਕਿ ਇੰਦਰਾ ਗਾਂਧੀ ਤਾਂ ਹਮਲਾ ਕਰਦੀ ਹੀ ਨਹੀਂ ਸੀਗੀ, ਅਸੀਂ ਤਾਂ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਦੇ ਬਾਹਰ ਇਸ ਪ੍ਰਕਾਰ ਦੇ ਨਾਲ ਪ੍ਰਦਰਸ਼ਨ ਕੀਤੇ ਕਿ ਉਹਨੂੰ ਇਹ ਕੰਮ ਕਰਨ ਲਈ ਮਜਬੂਰ ਕੀਤਾ। ਉਹੀ ਬੀਜੇਪੀ ਅੱਜ ਇਸ ਹਮਲੇ ਦੇ ਵਿੱਚ ਘੱਲੂਘਾਰੇ 'ਚ ਹੋਏ ਸ਼ਹੀਦਾਂ ਨੂੰ ਪ੍ਰਣਾਮ ਕਹਿ ਰਹੀ। ਇਹ ਕੋਈ ਸਧਾਰਨ ਗੱਲ ਨਹੀਂ ਹੈ। ਸਭ ਤੋਂ ਅਹਿਮ ਚੀਜ਼ ਪੋਲਿਟਿਕਸ 'ਚ ਹਾਲਾਤ ਹੁੰਦੇ ਆ, ਸਥਿਤੀ ਹੁੰਦੀ। ਤੁਸੀਂ ਇਸ ਅੰਦਰ ਖੜ੍ਹ ਕੇ ਦੇਖੋਗੇ, ਬਾਹਰ ਕੁਛ ਨਹੀਂ ਦਿਸਣਾ ਹੈ ਕਿਉਂਕਿ ਇੱਥੇ ਕੰਧਾਂ ਨੇ। ਇਸ ਤਲ 'ਤੇ ਹੀ ਉਹ ਦਰਵਾਜ਼ੇ 'ਚ ਖੜ੍ਹ ਕੇ ਦੇਖੋਗੇ ਤੇ ਬਾਹਰ ਬਹੁਤ ਦੂਰ ਤੱਕ ਦੇਖ ਸਕਦੇ। ਤੁਸੀਂ ਇਸ ਛੱਤ ਦੇ ਉੱਤੇ ਚੜ੍ਹ ਜਾਓ ਤੇ ਹੋਰ ਦੂਰ ਦੇਖ ਸਕਦੇ। ਗੁੰਬਦ ਤੱਕ ਰਸਾਈ ਹੋ ਜਾਏ ਤੇ ਫਿਰ ਹੋਰ ਬਹੁਤ ਦੂਰ ਦੇਖ ਸਕਦੇ। ਸੋ ਤੁਸੀਂ ਕਿਸ ਸਥਿਤੀ 'ਚ ਹੈ, ਇਹ ਗੱਲ ਤੁਹਾਡੀ ਨਜ਼ਰੀਏ ਨੂੰ, ਤੁਹਾਡੀ ਅਮਲ ਨੂੰ ਨਿਰਧਾਰਤ ਕਰਦੀ, ਹਾਲਾਤ ਨਿਰਧਾਰਤ ਕਰਦੇ ਨੇ। ਅੱਜ ਇਹ ਕੈਸੇ ਹਾਲਾਤ ਬਣ ਗਏ ਨੇ ਕਿ ਦਿੱਲੀ ਦਾ ਤਖਤ ਜਿਹੜਾ ਪਾਕਿਸਤਾਨ ਵਰਗੀ ਨਿਊਕਲੀਅਰ ਪਾਵਰ ਦੇ ਨਾਲ ਜੰਗ ਲੜ ਰਿਹਾ, ਉਹ ਕਦੇ ਅਮਰੀਕਾ ਨਾਲ ਜਾਂ ਕਦੇ ਚਾਈਨਾ ਨਾਲ, ਉਹਨਾਂ ਨਾਲ ਵੀ ਇੱਕ ਸਪਸ਼ਟ ਰੂਪ ਦੇ ਵਿੱਚ ਕਿਸੇ ਪਾਸੇ ਨਹੀਂ ਹੋ ਰਿਹਾ, ਇੰਨੀ ਜੁਰਤ ਰੱਖ ਰਿਹਾ ਕਿ ਉਹ ਨਿਊਟਰਲ ਰਹਿ ਸਕੇ, ਤੇ ਸਿੱਖਾਂ ਦੇ ਮਸਲੇ ਦੇ ਵਿੱਚ ਉਹ ਇੰਨੀ ਅਪੀਜ਼ਮੈਂਟ ਤੇ ਕਿਉਂ ਆਇਆ ਹੈ? ਉਹ ਇਸ ਕਰਕੇ ਕਿ ਇਸ ਖਿੱਤੇ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਆਪਾਂ ਦੇਖੇ ਨੇ 7 ਤੋਂ 10 11 ਮਈ 'ਚ, ਕਿ ਜੰਗ ਇੱਕ ਹੋਇਆ, ਇੱਕ ਜੰਗ ਦਾ ਛੋਟਾ ਰੂਪ ਦੇਖਿਆ ਤੇ ਉਹ ਖਤਮ ਨਹੀਂ ਹੋਇਆ ਹੈ। ਆਪਾਂ ਸਾਰਿਆਂ ਨੂੰ ਪਤਾ ਕਿ ਉਹਦੇ ਵਿੱਚ ਇੱਕ ਠਹਿਰਾਅ ਆਇਆ ਹੈ। ਅੱਜ ਵੀ ਅਖਬਾਰ ਦੇ ਵਿੱਚ ਅਮਰੀਕਾ ਦਾ ਜਿਹੜਾ ਡਿਫੈਂਸ ਸੈਕਟਰੀ ਆ, ਉਹਦਾ ਬਿਆਨ ਹੈ ਕਿ ਚੀਨ ਏਸ਼ੀਆ ਦੇ ਵਿੱਚ ਸਭ ਤੋਂ ਵੱਡੀ ਟਰਬਲ ਹੈ, ਇਹਦੇ ਕਰਕੇ ਇੱਥੇ ਇੰਡੋ ਪੈਸੀਫਿਕ ਦੇ ਵਿੱਚ ਜੰਗ ਹੋਣ ਦੇ ਬਹੁਤ ਜ਼ਿਆਦਾ ਅਸਾਰ ਨੇ। ਫਰਾਂਸ ਦਾ ਰਾਸ਼ਟਰਪਤੀ ਉਹ ਕਹਿ ਰਿਹਾ ਵੀ ਯੂਕਰੇਨ ਕਰਕੇ ਏਸ਼ੀਆ ਦੇ ਵਿੱਚ ਜੰਗ ਲੱਗ ਸਕਦੀ। ਦੁਨੀਆ ਦਾ ਹਰੇਕ ਦੇਸ਼ ਹੀ ਜੰਗ ਦੀ ਗੱਲ ਕਰ ਰਿਹਾ, ਹਰੇਕ ਹਥਿਆਰਾਂ ਦੀ ਗੱਲ ਕਰ ਰਿਹਾ। Everybody is talking about war. ਤੇ ਇਹ ਵਾਰ ਜਿੱਥੇ ਹੋਣੀ ਆ, ਉਹ ਜਿੱਥੇ ਹੁਣ ਹੋਈ, ਉਹ ਤੁਸੀਂ ਸ਼ਹਿਰ ਗਿਣੋ। ਆਦਮਪੁਰ ਬਹੁਤ ਛੋਟਾ ਜਿਹਾ ਕਸਬਾ, ਸਾਰੇ ਜਾਣਨ ਲੱਗ ਗਏ। ਰਾਜਸਥਾਨ ਦੇ ਵਿੱਚ ਜੈਸਲਮੇਰ, ਬੀਕਾਨੇਰ, ਜੈਪੁਰ, ਭੁੱਜ, ਜਾਮਨਗਰ, ਗੁਜਰਾਤ ਦੇ ਕਿੱਡੇ ਕਿੱਡੇ ਸ਼ਹਿਰ ਨੇ, ਉੱਥੇ ਨਹੀਂ ਹੋਈ। ਇੱਥੇ ਸਾਡੇ ਛੋਟੇ ਛੋਟੇ ਕਸਬਿਆਂ ਤੱਕ ਰਾਕਟ ਆਏ। ਆਹ ਉੱਚੀ ਬੱਸੀ ਪਿੰਡ ਹੀ ਹੈ, ਪਠਾਨਕੋਟ ਉਹ ਵੀ ਕੋਈ ਵੱਡਾ ਨਹੀਂ ਹੈ, ਅੰਮ੍ਰਿਤਸਰ। ਸਭ ਤੋਂ ਕੰਸਰਨ ਵਾਲੀ ਗੱਲ ਹੈ ਕਿ ਜਿਹੜੇ ਇਸ ਜੰਗ ਦੇ ਵਿੱਚ ਸਿੱਖਾਂ ਦੇ ਸਥਾਨ ਹੈ ਦੁਵੱਲੇ ਦੋਨੋਂ ਪਾਸੇ ਤੋਂ, ਉਹਨਾਂ ਦਾ ਜ਼ਿਕਰ ਕਿਸ ਤਰ੍ਹਾਂ ਹੋਇਆ? ਉਹਨਾਂ ਨੇ ਰਾਤ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇੰਡੀਆ ਨੇ ਨਨਕਾਣਾ ਸਾਹਿਬ ਨੂੰ ਟਾਰਗੇਟ ਕਰਕੇ ਡਰੋਨ ਛੱਡੇ।
ਤੇ ਇੰਡੀਆ ਨੇ ਇਹ ਕਿਹਾ ਕਿ ਉਹਨਾਂ ਨੇ ਦਰਬਾਰ ਸਾਹਿਬ ਨੂੰ, ਅੰਮ੍ਰਿਤਸਰ ਨੂੰ ਟਾਰਗੇਟ ਕਰਕੇ ਕੁਝ ਕਰਨਾ ਸੀਗਾ ਬਹੁਤ ਵੱਡਾ, ਇਸ ਕਰਕੇ ਅਸੀਂ ਉੱਥੇ ਆਪਣਾ ਏਅਰ ਡਿਫੈਂਸ ਸਿਸਟਮ ਲਾਇਆ। ਉਹਨਾਂ ਨੇ ਇੱਕ ਇਲੈਕਟ੍ਰੋਨਿਕ ਟ੍ਰੈਜੈਕਟਰੀ ਪੇਸ਼ ਕੀਤੀ ਕਿ ਇੰਡੀਆ ਨੇ ਆਦਮਪੁਰ ਤੋਂ ਹੀ ਤਿੰਨ ਮਿਜ਼ਾਈਲਾਂ ਮਾਰੀਆਂ ਜਿਹੜੀਆਂ ਅੰਮ੍ਰਿਤਸਰ ਡਿੱਗ ਪਈਆਂ ਇੰਡੀਆ ਨੇ। ਸੋ ਕਹਿਣ ਦਾ ਭਾਵ ਕਿ ਇਹ ਸਾਰੀ ਜੰਗ ਦੇ ਮਸਲੇ ਦੇ ਵਿੱਚ ਸਿੱਖਾਂ ਦੇ ਜਿਹੜੇ ਧਾਰਮਿਕ ਸਥਾਨ ਹੈ, ਉਹਦੇ ਇਰਦ ਗਿਰਦ ਕੁਝ ਵੱਡਾ ਹੋਏ, ਇਹਦੇ ਬਾਰੇ ਦੋਨੋਂ ਪਾਸੇ ਤੋਂ ਕੁਝ ਵਿਉਂਤਬੰਦੀ, ਕੁਝ ਯੋਜਨਾਬੰਦੀ। ਸੋ ਇਸ ਕਰਕੇ ਸਿੱਖਾਂ ਦੇ ਸ਼ਹਿਰ, ਸਿੱਖਾਂ ਦੀ ਇਸ ਜੰਗ ਦੇ ਵਿੱਚ ਅਹਿਮੀਅਤ ਕਰਕੇ ਸਿੱਖ ਦੁਬਾਰਾ ਫਿਰ ਬਹੁਤ ਮਹੱਤਵਪੂਰਨ ਹਾਲਾਤ ਦੇ ਵਿੱਚ ਆ ਗਏ। ਸੋ ਇਹ ਆਪਾਂ ਗੱਲ ਪਿਛਲੇ 4-5 ਸਾਲ ਤੋਂ ਕਹਿ ਰਹੇ। ਵੱਡੇ ਰੂਪ ਦੇ ਵਿੱਚ ਤਾਂ ਗੱਲ ਸੁਣਨ ਜਾਂ ਸਮਝਣ ਤੋਂ ਅੱਗੇ ਸਮੁੱਚੇ ਰੂਪ 'ਚ ਪੰਥ ਦੇ ਜਿਹੜੇ ਜ਼ਿੰਮੇਵਾਰ ਬੰਦੇ ਨੇ, ਉਹਨਾਂ ਦੇ ਇਹਦੇ ਤੇ ਕੁਝ ਕਰਿਆ ਨਹੀਂ ਹੈ।